ਸ਼੍ਰੋਮਣੀ ਅਕਾਲੀ ਦਲ ਦੇ ਹਲਕਿਆਂ ਦੇ ਵਿੱਚ ਅੱਜ ਇੱਕ ਤਹਿਲਕਾ ਭਰਿਆ ਬਿਆਨ ਸਾਹਮਣੇ ਆਇਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਕਹਿ ਲਈਏ ਕਿ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਉਹ ਬਿਆਨ ਕੀ ਹੈ ਤੇ ਅਕਾਲੀ ਦਲ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਅਗਲਾ ਮਾਹੌਲ ਸਿਰਜ ਕੇ ਸਾਹਮਣੇ ਆਏਗਾ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਜਿਹੜੀ ਅੱਜ ਦੇ ਇਸ ਪ੍ਰੋਗਰਾਮ ਵਿੱਚ ਕਰ ਰਹੇ ਹਾਂ। ਤੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਬੈਠਕ 10 ਫਰਵਰੀ ਨੂੰ ਸੱਦ ਲਈ ਗਈ ਹੈ। ਐਸਜੀਪੀਸੀ ਦੇ ਆਨਰੇਰੀ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਵੱਲੋਂ ਇਹ ਬੈਠਕ ਸੱਦੀ ਗਈ ਹੈ। ਹਾਲਾਂਕਿ 11 ਫਰਵਰੀ ਨੂੰ ਜਿਹੜੀ 7 ਮੈਂਬਰੀ ਕਮੇਟੀ ਹੈ ਉਹਦੀ ਬੈਠਕ ਪਿਛਲੇ ਸਮੇਂ ਨਿਰਧਾਰਤ ਹੋਈ ਸੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੱਦਿਆ ਗਿਆ ਸੀ। ਪਰੰਤੂ ਬਲਵਿੰਦਰ ਸਿੰਘ ਭੂੰਦੜ ਵੱਲੋਂ ਜਿਹੜਾ ਅੱਜ ਬਿਆਨ ਤਾਜ਼ਾ ਤਰੀਨ ਆਇਆ ਹੈ, ਕਹਿ ਸਕਦੇ ਹਾਂ ਕਿ ਅਕਾਲੀ ਦਲ ਦੇ ਹਲਕਿਆਂ ਦੇ ਵਿੱਚ ਇਸ ਬਿਆਨ ਨੂੰ ਤਹਿਲਕਾ ਵੀ ਮੰਨਿਆ ਜਾਂਦਾ ਹੈ। ਉਹ ਬਿਆਨ ਕੀ ਹੈ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਸਟ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਿੱਧੇ ਆਈਏ, ਬਲਵਿੰਦਰ ਸਿੰਘ ਭੂੰਦੜ ਵੱਲੋਂ ਕਿਹੜਾ ਇਹ ਜਿਹੜਾ ਬਿਆਨ ਆਇਆ ਜਿਹਨੂੰ ਅਕਾਲੀ ਦਲ ਦੇ ਹਲਕਿਆਂ ਦੇ ਵਿੱਚ ਇੱਕ ਤਹਿਲਕੇ ਵਾਂਗੂ ਮੰਨਿਆ ਜਾ ਰਿਹਾ ਹੈ, ਕੀ ਹੈ ਉਹ ਬਿਆਨ ਤੇ ਉਸ ਬਿਆਨ ਪਿੱਛੇ ਕੀ ਰਾਜ ਹੈ, ਕੀ ਹੈ ਬਿਆਨ ਦੀ ਕਹਿ ਸਕਦੇ ਹਾਂ ਕਿ ਅੰਦਰੂਨੀ ਰਣਨੀਤੀ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਅਕਾਲੀ ਦਲ ਦੀ ਜਿਹੜੀ ਸਿਆਸਤ ਹੈ, ਅਕਾਲੀ ਦਲ ਦੀ ਜਿਹੜੀ ਰਾਜਨੀਤੀ ਹੈ, ਪਿਛਲੇ ਸਮੇਂ ਤੋਂ ਉਤਰਾਅ ਚੜ੍ਹਾਅ ਬੜੀ ਤਰ੍ਹਾਂ ਦੇ ਆ ਰਹੇ ਨੇ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਕਈ ਵਾਰ ਇਸ ਤਰ੍ਹਾਂ ਲੱਗਦਾ ਵੀ ਹੁਣ ਇਹਨੇ ਸਾਰਾ ਕੁਝ ਸੈਟਅਪ ਹੋ ਰਿਹਾ ਤੇ ਕਈ ਵਾਰ ਇਹ ਲੱਗਦਾ ਵੀ ਇਹਨਾਂ ਦੇ ਵਿੱਚ ਦੁਫੇੜ ਬਹੁਤ ਜ਼ਿਆਦਾ ਪੈ ਰਿਹਾ ਤੇ ਬੜਾ ਤਣਾਅ ਭਰਪੂਰ ਹੋਏਗਾ। ਪਰੰਤੂ ਇਹਦੇ ਤੋਂ ਇਹ ਲੱਗ ਰਿਹਾ ਜਿਹੜੀ ਹੁਣ ਤਾਜ਼ਾ ਤਰੀਨ ਹੋ ਰਹੀ ਹੈ, ਜਿਵੇਂ ਕਿ ਪਿਛਲੇ ਦਿਨੀ 7 ਮੈਂਬਰੀ ਕਮੇਟੀ ਦੇ, ਜਿਸ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਸੀ, ਜਿਸ ਤਰ੍ਹਾਂ ਕਿ ਉਹਦੀ ਬਰੀਫਿੰਗ ਕੀਤੀ ਗਈ ਸੀ ਕਿ ਬੜੇ ਵਧੀਆ ਮਾਹੌਲ ਦੇ ਵਿੱਚ ਹੋਈ ਹੈ ਅਤੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨੂੰ 11 ਤਰੀਕ ਦੀ ਮੀਟਿੰਗ ਦੇ ਵਿੱਚ ਤਲਬ ਕਰਨ ਦੇ ਲਈ ਇਸ ਤਰ੍ਹਾਂ ਦਾ ਇੱਕ ਫੈਸਲਾ ਹੋਇਆ ਸੀ ਵੀ ਉਹਨਾਂ ਤੋਂ ਪੁੱਛਿਆ ਜਾਵੇਗਾ। ਤੇ ਪਰੰਤੂ ਇਸ ਦੇ ਨਾਲ ਹੀ ਹੁਣ ਜਿਹੜਾ ਕਿ ਸਰਦਾਰ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨੇ ਇਹ ਕਿਹਾ ਕਿ ਕੱਲ੍ਹ ਨੂੰ 5 ਲੱਖ ਦੀ ਭਰਤੀ ਵਾਸਤੇ 5000 ਕਾਪੀਆਂ ਹੋਰ ਵੰਡੀਆਂ ਜਾਣਗੀਆਂ ਤੇ ਉਹਨਾਂ ਨੇ ਕਿਹਾ ਕਿ 25 ਲੱਖ ਤੱਕ ਦੀ ਸਾਡੀ ਭਰਤੀ ਹੋ ਚੁੱਕੀ ਹੈ, ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਵਰਕਰਾਂ ਨੂੰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਨਮਾਨਿਤ ਵੀ ਕਰਾਂਗੇ ਜਿਹੜੇ ਭਰਤੀ ਕਰ ਰਹੇ।
ਡਾਕਟਰ ਸਾਹਿਬ, ਇੱਥੇ ਮੈਂ ਛੋਟੀ ਜਿਹੀ ਤੁਹਾਨੂੰ ਇਹ ਗੱਲ ਪੁੱਛਣੀ ਚਾਹੁੰਦਾ ਹਾਂ ਕਿ ਇਹ ਸਵਾਲ ਉੱਠਿਆ ਸੀ ਕਿ ਸ਼ਾਇਦ ਪਿਛਲੀ ਪੁਰਾਣੀ ਭਰਤੀ ਜਿਹੜੀ ਉਹ ਰੱਦ ਹੋਏਗੀ ਤੇ ਨਵੇਂ ਸਿਰੋਂ ਭਰਤੀ ਹੋਏਗੀ, ਕਿਉਂਕਿ ਜਿਹੜੀ ਪਿਛਲੇ ਦਿਨੀ ਜਿਹੜੀ ਬੈਠਕ ਬਹਾਦਰਗੜ੍ਹ ਪਟਿਆਲਾ ਦੇ ਵਿੱਚ ਹੁੰਦੀ ਹੈ 7 ਮੈਂਬਰੀ ਕਮੇਟੀ ਦੀ, ਜਿਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਨੂੰ 11 ਫਰਵਰੀ ਲਈ ਸੱਦਿਆ ਗਿਆ ਸੀ, ਪਰੰਤੂ ਜਿਸ ਤਰ੍ਹਾਂ ਅੱਜ ਬਲਵਿੰਦਰ ਸਿੰਘ ਭੂੰਦੜ ਸਾਹਿਬ ਦਾ ਬਿਆਨ ਆਉਂਦਾ ਹੈ ਕਿ 5000 ਜਿਹੜੀਆਂ ਕਾਪੀਆਂ ਨੇ ਹੋਰ ਵੰਡੀਆਂ ਜਾਣਗੀਆਂ, ਕਦੋਂ? 7 ਫਰਵਰੀ ਨੂੰ, ਭਲਕੇ 5 ਲੱਖ ਦੀਆਂ ਬਣਦੀਆਂ। ਤੇ ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ 25 ਲੱਖ ਜਿਹੜੀਆਂ ਭਰਤੀ ਦੀਆਂ ਕਾਪੀਆਂ ਨੇ ਉਹ ਵੰਡੀਆਂ ਜਾ ਚੁੱਕੀਆਂ ਨੇ। Punjab ਦੇ ਨਾਲ ਉੱਤਰ ਪ੍ਰਦੇਸ਼, ਹਿਮਾਚਲ, ਹਰਿਆਣਾ, ਰਾਜਸਥਾਨ ਦੀ ਜਿਹੜੀ ਗੱਲ ਸਾਹਮਣੇ ਆਈ ਹੈ ਬਲਵਿੰਦਰ ਸਿੰਘ ਭੂੰਦੜ ਦੇ ਬਿਆਨ ਤੋਂ ਜੋ ਕੁਝ ਸਾਹਮਣੇ ਆਇਆ, ਪਰ 7 ਫਰਵਰੀ ਨੂੰ ਇਹ 5 ਲੱਖ ਕਾਪੀਆਂ ਹੋਰ ਵੰਡੀਆਂ ਜਾ ਰਹੀਆਂ ਨੇ। ਕਹਿਣ ਦਾ ਭਾਵ ਕਿ ਪਾਰਟੀ ਦੇ ਵਿੱਚ ਉਤਸ਼ਾਹ ਹੈ ਬਲਵਿੰਦਰ ਸਿੰਘ ਭੂੰਦੜ ਦੇ ਬਿਆਨ ਮੁਤਾਬਕ। ਫਿਰ ਉਹ 7 ਮੈਂਬਰੀ ਕਮੇਟੀ ਦਾ ਜੇਕਰ ਪਿਛਲੇ ਦਿਨਾਂ ਤੋਂ ਲੈ ਕੇ 11 ਫਰਵਰੀ ਤੱਕ ਉਹਨੂੰ ਘੋਖੀਏ ਦੇਖੀਏ ਉਹਦਾ ਕੀ ਬਣੂਗਾ? ਭਰਤੀ ਤਾਂ ਬੇਰੋਕ ਟੋਕ ਜਾਰੀ ਹੈ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਸੰਬੰਧੀ ਹਾਲੇ ਤੱਕ ਕੋਈ ਉਜ਼ਰ ਨਹੀਂ ਕੀਤਾ, ਨਾ ਹੀ ਸਾਹਮਣੇ ਆਇਆ। ਅਕਾਲੀ ਦਲ ਵੀ ਬੇਰੋਕ ਟੋਕ ਇਹ ਭਰਤੀ ਕਰ ਰਿਹਾ। ਬਹਾਦਰਗੜ੍ਹ 7 ਮੈਂਬਰੀ ਕਮੇਟੀ ਤੋਂ ਬਾਅਦ ਅਕਾਲੀ ਦਲ ਦੀ ਭਰਤੀ ਨਿਰੰਤਰ ਜਾਰੀ ਰਹੀ। ਜੀ ਡਾਕਟਰ ਸਾਹਿਬ, ਬਲਵਿੰਦਰ ਸਿੰਘ ਭੂੰਦੜ ਦੇ ਬਿਆਨ ਦੇ ਇਰਦ ਗਿਰਦ ਹੋਰ ਕੁਝ? ਜੀ
ਭਿੰਡਰ ਸਾਹਿਬ, ਇਹਦੇ ਤੋਂ ਤਾਂ ਇਹੋ ਲੱਗਦਾ ਹੈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੇਨ ਸਟਰੀਮ ਹੈ, ਉਹਨਾਂ ਵੱਲੋਂ ਇਹ ਨਿਸ਼ਚਿਤ ਕੀਤਾ ਗਿਆ, ਤਹੱਈਆ ਕੀਤਾ ਗਿਆ ਕਿ ਅਸੀਂ ਪੂਰੀ ਤਰ੍ਹਾਂ ਭਰਤੀ ਕਰਨੀ ਹੈ। ਤੇ ਜਿਵੇਂ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ 5 ਲੱਖ ਦੀ ਭਰਤੀ ਵਾਲੇ ਫਾਰਮ ਕੱਲ੍ਹ ਨੂੰ ਵੰਡੇ ਜਾਣਗੇ ਤੇ 5 ਲੱਖ ਦੇ ਲਈ 5000 ਕਾਪੀਆਂ ਹੋਰ ਛਪਾਈਆਂ ਜਾਣਗੀਆਂ ਤੇ ਸਾਡਾ ਟੀਚਾ 35 ਲੱਖ ਦੀ ਭਰਤੀ ਕਰਨ ਦਾ ਹੈ। ਇਹਦੇ ਤੋਂ ਇਹ ਲੱਗਦਾ ਕਿ ਉਹਨਾਂ ਦਾ ਜੋ ਤਹੱਈਆ ਕੀਤਾ ਹੋਇਆ ਉਸ ਨੂੰ ਉਹ ਪੂਰੀ ਤਰ੍ਹਾਂ ਅੱਗੇ ਵਧਾ ਰਹੇ ਨੇ।
35 ਲੱਖ।
ਇਹਦੇ ਵਿੱਚ ਨਿਰਸੰਦੇਹ ਸਾਰੀ ਜਿਹੜੀ ਮਹੱਤਵਪੂਰਨ ਭੂਮਿਕਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ। ਜਥੇਦਾਰ ਸਾਹਿਬ ਬਾਹਰ ਨੇ ਤੇ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਹਾਲੇ ਤੱਕ ਸੰਕੇਤ ਨਹੀਂ ਆਇਆ। ਤੇ ਜਿਵੇਂ ਕਿ ਪਹਿਲਾਂ ਵੀ ਸੁਧਾਰ ਲਹਿਰ ਵਾਲੇ ਜਥੇਦਾਰ ਸਾਹਿਬ ਨੂੰ ਮਿਲੇ ਸਨ ਕਿ ਇਹ ਭਰਤੀ ਠੀਕ ਨਹੀਂ ਹੋ ਰਹੀ ਜਾਂ ਭਰਤੀ ਬਾਰੇ ਉਹਨਾਂ ਨੇ ਸ਼ਿਕਾਇਤ ਕੀਤੀ ਸੀ, ਜਥੇਦਾਰ ਸਾਹਿਬ ਨੇ ਇੰਨਾ ਹੀ ਕਿਹਾ ਸੀ ਕਿ ਇੰਨ ਬਿੰਨ ਹੁਕਮਾਂ ਦੀ ਪਾਲਣਾ ਕੀਤੀ ਜਾਵੇ। ਹੁਣ ਇੰਨ ਬਿੰਨ ਹੁਕਮਾਂ ਦੀ ਪਾਲਣਾ ਕਿਸ ਤਰ੍ਹਾਂ ਹੋ ਰਹੀ ਹੈ, ਕਿਉਂਕਿ ਜੇ ਕਿ ਸ਼੍ਰੋਮਣੀ ਅਕਾਲੀ ਦਲ ਆਪਣੀ ਭਰਤੀ ਕਰ ਰਿਹਾ ਹੈ ਤੇ ਉਹਨਾਂ ਵੱਲੋਂ ਵੀ ਇਹੋ ਕਿਹਾ ਜਾ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਗੱਲ ਹੋ ਚੁੱਕੀ ਹੈ ਤੇ ਉਹਨਾਂ ਦੇ ਆਦੇਸ਼ ਮੁਤਾਬਕ ਹੀ ਹੋ ਰਹੀ ਹੈ। ਹੁਣ ਇਹਦੇ ਤੋਂ ਇਹੋ ਲੱਗਦਾ ਹੈ ਕਿ ਸੁਧਾਰ ਲਹਿਰ ਅਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਮੇਨ ਸਟਰੀਮ ਹੈ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਹਾਲ ਤੱਕ ਤਾਲਮੇਲ ਨਹੀਂ ਬੈਠਿਆ ਤੇ ਅਕਾਲੀ ਦਲ ਦੀ ਇਹੋ ਨੀਤੀ ਹੈ ਜਾਂ ਸਟ੍ਰੈਟਜੀ ਹੈ ਕਿ ਆਪਣੀ 35 ਲੱਖ ਦੀ ਭਰਤੀ ਪੂਰੀ ਤਰ੍ਹਾਂ ਦਿਖਾਈ ਜਾਵੇ ਤੇ ਪੂਰਾ ਇਸ ਤਰ੍ਹਾਂ ਦਾ ਜਿਹੜਾ ਹੈਗਾ ਪ੍ਰਭਾਵ ਦਿੱਤਾ ਜਾਵੇ।
ਹੂੰ ਹੂੰ
ਬੇਸ਼ੱਕ ਭੂੰਦੜ ਸਾਹਿਬ ਨੂੰ 11 ਤਰੀਕ ਨੂੰ ਉੱਥੇ ਬੁਲਾਇਆ ਗਿਆ, ਇਸ ਤੋਂ ਪਹਿਲਾਂ ਉਹ 7 ਤਰੀਕ ਨੂੰ, 7 ਫਰਵਰੀ ਨੂੰ ਆਪਣੀ 5 ਲੱਖ ਦੇ ਭਰਤੀ ਦੇ ਫਾਰਮ ਵੰਡ ਰਹੇ ਨੇ ਤੇ ਉਸ ਦਿਨ ਜਦੋਂ ਜੇ ਜਾਣਗੇ ਮੀਟਿੰਗ ਦੇ ਵਿੱਚ, ਉਹ ਇਸ ਤਰ੍ਹਾਂ ਕਹਿਣਗੇ ਕਿ ਇਸ ਤਰ੍ਹਾਂ ਇੰਨੀ ਭਰਤੀ ਹੋ ਚੁੱਕੀ ਹੈ, ਇਹਦੀ ਹੁਣ ਇਹਦੀ ਵਿਆਖਿਆ ਵੀ ਇਹ ਹੋ ਸਕਦੀ ਹੈ, ਉਹ ਇਹ ਕਹਿਣ ਵੀ ਹੁਣ ਇਹ ਫਾਰਮਾਂ ਨੂੰ ਤੁਸੀਂ ਚੈੱਕ ਕਰ ਲਵੋ, ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਇਹਨਾਂ ਨੂੰ ਫਾਰਮਾਂ ਦੀ ਵੈਧਤਾ ਜਾਂ
ਹੂੰ ਹਾਂ, ਉਹਦੀ ਦੇਖ ਰੇਖ ਕਰ ਸਕੇ, ਚੈੱਕ ਕਰ ਲਵੇ ਜਿਹਾ ਕਹਿ ਸਕਦੇ ਨੇ। ਪਰ ਡਾਕਟਰ ਸਾਹਿਬ, ਇੱਥੇ ਇੱਕ ਹੋਰ ਸਵਾਲ ਹੈ। ਅਕਾਲੀ ਦਲ ਦੀ ਮੇਨ ਸਟਰੀਮ ਭੂੰਦੜ ਗਰੁੱਪ ਜਾਂ ਕਹਿ ਲਈਏ ਕਿ ਸੁਖਬੀਰ ਬਾਦਲ ਦਾ ਧੜਾ ਇਸ ਭਰਤੀ ਦੇ ਵਿੱਚ ਬੜੀ ਸਰਗਰਮੀ ਦੇ ਨਾਲ, ਜੋਸ਼ੋ ਖਰੋਸ਼ ਦੇ ਨਾਲ ਲੱਗਿਆ ਹੋਇਆ, ਪਰ ਸੁਧਾਰ ਧਿਰ ਭਾਵੇਂ ਕਈ ਤਰ੍ਹਾਂ ਦੇ ਪ੍ਰਤੀਕਰਮ ਵੀ ਦੇ ਰਹੀ ਹੈ, ਕਈ ਬਿਆਨ ਵੀ ਦੇ ਰਿਹਾ ਹੈ, ਪਰੰਤੂ ਭਰਤੀ ਵਾਲੇ ਪਾਸੇ ਉਹ ਹਾਲੇ ਨਹੀਂ ਤੁਰੇ। ਉਹ ਕੀ ਉਹ ਜਿਹੜੀ 11 ਫਰਵਰੀ ਦੀ ਹੋਣ ਵਾਲੀ ਬੈਠਕ ਦਾ ਇੰਤਜ਼ਾਰ ਕਰਨਗੇ? ਪਰ ਜੇਕਰ ਘੋਖੀਏ ਤਾਂ ਭਰਤੀ ਇੱਕ ਧਿਰ ਹੀ ਕਰ ਰਹੀ ਹੈ। ਭਰਤੀ ਮੋਟੇ ਤੌਰ ਤੇ ਜੇ ਸਿੱਧੇ ਤੌਰ ਤੇ ਕਹਿ ਲਈਏ ਕਿ ਬਾਦਲਾਂ ਵੱਲੋਂ ਹੋ ਰਹੀ ਹੈ। ਬਲਵਿੰਦਰ ਸਿੰਘ ਭੂੰਦੜ ਦਾ ਜਿਹੜਾ ਹੈ ਹੁਣ ਕਿ ਅਸੀਂ ਜਿਹੜੀਆਂ 5 ਲੱਖ ਹੋਰ 7 ਨੂੰ ਕਰਨੀ, 7 ਫਰਵਰੀ ਨੂੰ 25,000 ਕਾਪੀਆਂ ਹੋਰ ਵੰਡਣੀਆਂ ਨੇ ਹਜ਼ਾਰ ਹਜ਼ਾਰ ਦੀਆਂ। ਇਹਦੇ ਤੋਂ ਕੀ ਆਪਾਂ ਮਾਇਨੇ ਮੰਨਦੇ ਹਾਂ? ਸੁਧਾਰ ਧਿਰ ਕਿੱਥੇ ਖੜੀ ਵਿਖਾਈ ਦੇ ਰਹੀ ਹੈ ਫਿਰ?
ਭਿੰਡਰ ਸਾਹਿਬ, ਦੇਖੋ, ਸੁਧਾਰ ਧਿਰ ਤਾਂ ਸਿਰਫ ਇਹੋ ਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਵੱਲ ਉਹਨਾਂ ਦੀ ਟੇਕ ਸੀ ਜਥੇਦਾਰ ਸਾਹਿਬ ਦੇ ਵੱਲੋਂ ਵੀ ਜੇਕਰ ਜਥੇਦਾਰ ਸਾਹਿਬ ਨਿਰਦੇਸ਼ ਦਿੰਦੇ ਜਾਂ ਭਰਤੀ ਨੂੰ ਰੋਕਦੇ ਫਿਰ ਤਾਂ ਉਹਨਾਂ ਦੀ ਹੈਗੀ ਸੀ, ਤੇ ਹੁਣ ਕਿਉਂਕਿ ਜਥੇਦਾਰ ਸਾਹਿਬ ਵੱਲੋਂ ਕੋਈ ਇਸ ਤਰ੍ਹਾਂ ਦਾ ਆ ਨਹੀਂ ਰਿਹਾ ਤੇ ਸੁਧਾਰ ਲਹਿਰ ਆਪਣੇ ਤੌਰ ਤੇ ਕੀ ਕਰ ਸਕਦੀ ਹੈ ਨਾ, ਕਿਉਂਕਿ ਕਾਪੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਮੇਨ ਸਟਰੀਮ ਵੱਲੋਂ ਹੀ ਦਿੱਤੀਆਂ ਜਾਣੀਆਂ ਨੇ ਤੇ ਉਸ ਢਾਂਚੇ ਵੱਲੋਂ ਦਿੱਤੀਆਂ ਜਾਣੀਆਂ ਨੇ, ਉਹ ਭਰਤੀ ਕਿਵੇਂ ਕਰਨਗੇ? ਜੇ ਆਪਣੇ ਤੌਰ ਤੇ ਅਲੱਗ ਹੋ ਕੇ ਕਰਦੇ ਨੇ ਤਾਂ ਉਹਨਾਂ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਦਾ ਵੀ ਇੱਕ ਕੰਡਾ ਫੇਰ ਇਹ ਅਕਾਲੀ ਦਲ ਵਾਲੇ ਕਹਿਣਗੇ ਵੀ ਇਹ ਤੋਂ ਮੁਨਕਰ ਹੋ ਕੇ ਇਹ ਕਰ ਰਹੇ ਨੇ। ਪਰੰਤੂ ਜੇ ਮੋਟੇ ਤੌਰ ਤੇ ਦੇਖਿਆ ਜਾਵੇ ਤਾਂ ਜਿਹੜੀ ਭਰਤੀ ਦੀ ਮੁਹਿੰਮ ਹੈ ਜਾਂ ਭਰਤੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਚੱਲ ਰਿਹਾ। ਜਿਵੇਂ ਕਿ ਭੂੰਦੜ ਸਾਹਿਬ ਦੇ ਬਿਆਨ ਤੋਂ ਵੀ 20 ਫਰਵਰੀ ਤੱਕ ਅਸੀਂ 35 ਲੱਖ ਦੀ ਭਰਤੀ ਕਰਾਂਗੇ, 20 ਫਰਵਰੀ ਤੱਕ ਉਹਨਾਂ ਨੇ।
ਕਹਿੰਦਾ ਪਾ ਕੇ 20 ਫਰਵਰੀ ਤੱਕ ਭਰਤੀ ਦਾ ਜਿਹੜਾ ਇਹ ਸੈਟਅਪ ਹੈ ਸਾਰਾ ਨਿਬੇੜ ਲਿਆ ਜਾਏਗਾ ਅੰਤਰਰਾਜੀ ਪੱਧਰ ਉੱਤੇ।
ਬਿਲਕੁਲ ਜੀ, ਇਹੀ ਹੈ, 20 ਫਰਵਰੀ ਤੱਕ ਉਹਨਾਂ ਨੇ ਸਾਰੀ ਭਰਤੀ ਦੀ ਮੁਹਿੰਮ ਜਿਹੜੀ ਚਲਾਈ ਹੋਈ ਹੈ, ਇਹ ਪ੍ਰੋਗਰਾਮ ਦਿੱਤਾ ਗਿਆ ਤੇ ਉਸ ਤੋਂ ਬਾਅਦ 1 ਮਾਰਚ ਨੂੰ ਪ੍ਰਧਾਨ ਦੀ ਚੋਣ ਕਰਨੀ, ਉਹ ਸਾਰਾ ਜਿਹੜਾ ਪ੍ਰੋਗਰਾਮ ਹੈ ਉਸ ਦੇ ਉੱਪਰ ਉਹ ਪੱਕੇ ਪੈਰੀ ਆਪਣਾ ਕਾਰਵਾਈ ਅੱਗੇ ਵਧ ਰਹੇ ਨੇ। ਤੇ ਸੁਧਾਰ ਲਹਿਰ ਵਾਲਿਆਂ ਦੀ ਤਾਂ ਸਿਰਫ ਤੇ ਸਿਰਫ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲ ਜਾਂ 7 ਮੈਂਬਰੀ ਕਮੇਟੀ ਦੀ ਜਿਸ ਤਰ੍ਹਾਂ ਕਿ ਜਿਹੜੀ ਮੀਟਿੰਗ ਹੋਈ ਆ ਉਸ ਦਾ ਦੇਖਣਗੇ ਵੀ 11 ਫਰਵਰੀ ਨੂੰ ਕਿਸ ਤਰ੍ਹਾਂ ਦਾ ਉਹਦਾ ਆਊਟਕਮ ਕੀ ਆਉਂਦਾ, ਕੀ ਉਹਦਾ ਫੈਸਲਾ ਆਉਂਦਾ ਵੀ ਜੇ ਭੂੰਦੜ ਸਾਹਿਬ ਉੱਥੇ ਜਾਂਦੇ ਨੇ ਉਸ ਮੀਟਿੰਗ ਦੇ ਵਿੱਚ ਉੱਥੇ ਕੀ ਫੈਸਲਾ ਲਿਆ ਜਾਂਦਾ ਤੇ ਕਿਸ ਤਰ੍ਹਾਂ ਦਾ ਉਹਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹੀ ਸੁਧਾਰ ਲਹਿਰ ਵਾਲੇ ਤਾਂ ਆਪਣੀ ਕੋਈ ਜੇ ਕੋਈ
ਹੂੰ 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 ਬਿਲਕੁਲ ਡਾਕਟਰ ਸਾਹਿਬ, ਜਿਹੜੀ 4 ਫਰਵਰੀ ਨੂੰ ਪਟਿਆਲਾ ਵਿਖੇ 7 ਮੈਂਬਰੀ ਕਮੇਟੀ ਦੀ ਬੈਠਕ ਹੁੰਦੀ ਹੈ, ਧਾਮੀ ਸਾਹਿਬ ਉਹ ਬੈਠਕ ਸੱਦਦੇ ਆ, ਉਹਦੇ ਵਿੱਚ ਸੁਧਾਰ ਧਿਰ ਨਾਲ ਜੁੜੀ ਲੀਡਰਸ਼ਿਪ ਤਾਂ ਮੋਟੇ ਤੌਰ ਤੇ ਇਹੀ ਕਹਿ ਰਹੀ ਸੀ ਕਿ ਜਿਹੜੀ ਪੁਰਾਣੀ ਭਰਤੀ ਉਹ ਹੁਣ ਰੱਦ ਹੋਏਗੀ ਜਾਂ ਰੱਦ ਸਮਝੀ ਜਾਏਗੀ, ਫਾਈਨਲ ਫੈਸਲਾ ਉਹ 11 ਫਰਵਰੀ ਨੂੰ ਹੋਏਗਾ।
ਕਿਰਿਆ ਜਾਂ ਪ੍ਰਤੀਕਿਰਿਆ ਕਰਨ।
ਪਰੰਤੂ ਭਰਤੀ ਦਾ ਪ੍ਰੋਸੈਸ ਤਾਂ ਬੜੀ ਤੇਜ਼ੀ ਨਾਲ ਜਾ ਰਿਹਾ, ਇਹ ਕਹਿਣ ਦਾ ਭਾਵ ਕਿ ਆਖਰੀ ਦੌਰ ਦੇ ਵਿੱਚ, ਆਖਰੀ ਪੜਾਅ ਦੇ ਵਿੱਚ ਹੈ। ਫਿਰ ਉਹ ਪੁਰਾਣੀ ਭਰਤੀ ਰੱਦ ਹੋਣ ਦਾ ਜਿਹੜਾ ਸਵਾਲ ਹੈ ਉਹ ਕਿੱਥੇ ਖੜਾ ਵਿਖਾਈ ਦਿੰਦਾ?
ਭਿੰਡਰ ਸਾਹਿਬ, ਜਿਹੜੀ ਅੱਜ ਦੀ ਜਿਸ ਤਰ੍ਹਾਂ ਡਿਵੈਲਪਮੈਂਟ ਹੋ ਰਹੀ ਹੈ, ਇਹਦੇ ਤੋਂ ਤਾਂ ਪੁਰਾਣੀ ਭਰਤੀ ਰੱਦ ਹੋਣ ਦਾ ਕੋਈ ਕਿਸੇ ਤਰ੍ਹਾਂ ਦੀ ਸੰਕੇਤ ਵੀ ਨਹੀਂ ਲੱਗ ਰਹੇ। ਇਹਦੇ ਤੋਂ ਤਾਂ ਇਹ ਹੈ ਵੀ ਇੱਕ ਖਾਸ ਮਕਸਦ ਦੇ ਅਧੀਨ ਇਸ ਪ੍ਰੋਸੈਸ ਨੂੰ ਅੱਗੇ ਵਧਾਇਆ ਜਾ ਰਿਹਾ ਤੇ ਜਿਹੜੀ 4 ਫਰਵਰੀ ਨੂੰ ਜਿਸ ਤਰ੍ਹਾਂ ਕਿ ਭੂੰਦੜ ਸਾਹਿਬ ਨੂੰ ਬੁਲਾਇਆ ਗਿਆ ਸੀਗਾ ਮੀਟਿੰਗ ਦੇ ਵਿੱਚ, 7 ਮੈਂਬਰੀ ਕਮੇਟੀ ਦੇ ਵਿੱਚ ਅੰਦਰ ਜਿਹੜਾ ਡਿਸਕਸ ਹੋਇਆ, ਜਿਸ ਬਾਰੇ ਜਿਵੇਂ ਕਿ ਬਾਹਰ ਦੱਸਿਆ ਗਿਆ ਕਿ ਇਸ ਦੇ ਸੰਬੰਧ ਦੇ ਵਿੱਚ ਵੀ ਭੂੰਦੜ ਸਾਹਿਬ ਤੋਂ ਪੁੱਛਿਆ ਜਾਵੇਗਾ ਕੀ ਹੈ ਵੀ ਕਿਸ ਤਰ੍ਹਾਂ, ਜੇਕਰ ਇਹਦਾ ਕੋਈ ਅਸਰ ਹੁੰਦਾ 4 ਫਰਵਰੀ ਦੀ ਮੀਟਿੰਗ ਵਾਲਾ ਜਾਂ 7 ਮੈਂਬਰੀ ਕਮੇਟੀ ਦਾ ਕੋਈ ਇਸ ਤਰ੍ਹਾਂ, ਤਾਂ ਫਿਰ ਅੱਜ ਇਸ ਤਰ੍ਹਾਂ ਦੀ ਇੰਨੀ ਤੇਜ਼ੀ ਜਾਂ ਫੁਰਤੀ ਨਹੀਂ ਸੀ ਦਿਖਾਈ ਜਾਣੀ ਭੂੰਦੜ ਸਾਹਿਬ ਵੱਲੋਂ।
ਹੂੰ
ਉੱਥੇ ਥੋੜਾ ਉਹਨੂੰ ਹੌਲੀ ਉਹ ਚਲਾਇਆ ਜਾਂਦਾ, ਪਰੰਤੂ ਇਹ ਤੋਂ ਲੱਗਦਾ ਵੀ ਭੂੰਦੜ ਸਾਹਿਬ ਦੇ ਵੱਲੋਂ ਜਾਂ ਪਾਰਟੀ ਵੱਲੋਂ ਇਸ ਪ੍ਰੋਸੈਸ ਨੂੰ ਪੂਰੀ ਤੇਜ਼ੀ ਦੇ ਨਾਲ ਪੂਰੇ ਇੱਕ ਗਿਣਤੀ ਮਿਣਤੀ ਦੇ ਤਹਿਤ ਅੱਗੇ ਵਧਾਇਆ ਜਾ ਰਿਹਾ ਹੈ।
ਹੂੰ ਹੂੰ ਹੂੰ
ਜੀ
ਬਿਲਕੁਲ ਡਾਕਟਰ ਸਾਹਿਬ, ਆਪਾਂ ਮੰਨਦੇ ਹਾਂ ਕਿ ਅੱਜ ਵਾਲਾ ਜਿਹੜਾ ਭੂੰਦੜ ਸਾਹਿਬ ਦਾ ਇਹ ਬਿਆਨ ਹੈ, ਭਾਵੇਂ ਕਿ ਪਾਰਟੀ ਦੀ ਜਿਹੜੀ ਹੈ ਅੰਦਰੂਨੀ ਰਣਨੀਤੀ ਦਾ ਹੀ ਹਿੱਸਾ ਹੁੰਦਾ ਹੈ ਹੋਏਗਾ, ਪਰ ਇਹ ਆਪਣੇ ਆਪ ਦੇ ਵਿੱਚ ਅਕਾਲੀ ਦਲ ਦੇ ਹਲਕਿਆਂ ਦੇ ਵਿੱਚ ਇਹਨੂੰ ਤਹਿਲਕਾ ਮੰਨਿਆ ਆਪਾਂ ਕਹਿ ਸਕਦੇ ਹਾਂ ਕਿ ਇੱਕ ਬੰਨੇ ਤਾਂ 11 ਦੀ ਬੈਠਕ ਹੈ ਜਿਹਦੇ ਵਿੱਚ ਭੂੰਦੜ ਸਾਹਿਬ ਨੂੰ ਸੱਦਿਆ ਗਿਆ, ਭਰਤੀ ਵਾਲਾ ਮੈਟਰ ਹੈ ਸਾਰਾ, ਜਾਂਦਾ ਕਹਿੰਦਾ ਪਾ ਕੇ ਵਾਦ ਵਿਵਾਦ ਦੇ ਵਿੱਚ ਸਿਰਫ ਭਰਤੀ ਵਾਲਾ ਮੈਟਰ ਹੈ, ਬਾਕੀ ਸਭ ਕੁਝ ਓਕੇ ਹੈ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ 2 ਦਸੰਬਰ ਦੀ ਫਸੀਲ ਦੇ ਫੈਸਲੇ ਉੱਤੇ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਸਜ਼ਾ ਉਹ ਹੋ ਗਿਆ, ਬਾਕੀ ਜੋ ਵੀ ਸਨ ਕਿਵੇਂ ਕਿ ਜਿਹੜੀ ਇਸ ਅਕਾਲੀ ਦਲ ਨੇ ਜਿਹੜਾ ਰਾਜਸੀ ਆਧਾਰ ਗਵਾ ਲਿਆ ਜਾਂ ਨਹੀਂ ਗਵਾਇਆ, ਸਾਰਾ ਕੁਝ ਅੱਗੇ ਵੱਧ ਕੇ ਸਿਰਫ ਭਰਤੀ ਉੱਤੇ ਇੱਕ ਵਿਵਾਦ ਖੜਾ ਰਹਿ ਗਿਆ ਸੀ। ਪਰ ਉਸ ਵਿਵਾਦ ਉੱਤੇ ਜਿਹੜਾ ਅੱਜ ਬਲਵਿੰਦਰ ਸਿੰਘ ਭੂੰਦੜ ਵੱਲੋਂ ਬਿਆਨ ਆਇਆ, ਇਹਦੇ ਵੱਡੇ ਅਰਥ ਹੈ ਡਾਕਟਰ ਸਾਹਿਬ, ਕੋਈ ਵੱਖਰੇ ਅੰਦਰੂਨੀ ਮਾਇਨੇ ਵੀ ਆਪਾਂ ਮੰਨ ਸਕਦੇ ਹਾਂ, ਕਿਸ ਤਰ੍ਹਾਂ ਦੀ ਰਣਨੀਤੀ ਹੈ? ਕਿਉਂਕਿ ਹੁਣ ਜੇਕਰ ਦੇਖਿਆ ਜਾਵੇ ਇਸ ਆਧਾਰ ਧਿਰ ਨੂੰ ਤਾਂ ਉਹ ਸਿਰਫ ਇੱਕ ਇਸ ਬਾਦਲਾਂ ਨੂੰ ਇੱਕ ਨੁਕਤਾਚੀਨੀ ਵੱਲ ਵੱਡੇ ਪੱਧਰ ਉੱਤੇ ਹੁਣ ਤੱਕ ਲੈ ਰਹੀ ਹੈ। ਇੱਕ ਵਾਰ ਫੇਰ ਉਹਨਾਂ ਕੋਲ ਮੌਕਾ ਆਏਗਾ ਕਿ ਇਹ ਦੇਖੋ ਜੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਗਏ, ਪਰੰਤੂ ਬਲਵਿੰਦਰ ਸਿੰਘ ਭੂੰਦੜ 11 ਫਰਵਰੀ ਨੂੰ ਕੀ ਕਹਿਣਗੇ, ਗੱਲ ਫਿਰ ਉੱਥੇ ਆਣ ਖੜਦੀ ਹੈ। ਅੱਜ ਬਲਵਿੰਦਰ ਸਿੰਘ ਭੂੰਦੜ ਦੇ ਬਿਆਨ ਨੂੰ ਜੇਕਰ 11 ਫਰਵਰੀ ਤੱਕ ਲਿਜਾ ਕੇ ਦੇਖੋ ਤਾਂ ਕੀ ਕੁਝ ਸਾਹਮਣੇ ਆਉਂਦਾ ਹੈ? ਜੀ।
ਭਿੰਡਰ ਸਾਹਿਬ, ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਿਛਲੀ ਰਾਜਨੀਤੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀਆਂ ਮੇਨ ਧਿਰਾਂ ਨੇ, ਬੇਸ਼ੱਕ ਤਾਂ ਇੱਕ ਪੰਥ ਬਹੁਤ ਬਹੁਤ ਸਾਰੇ ਜਿਵੇਂ ਪੰਥ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਬਹੁਤ ਬਹੁਤ ਧਿਰਾਂ ਨੇ ਉਹਦੇ ਵਿੱਚ ਗਰਮ ਦਲੀਏ ਵੀ ਨੇ, ਖਾਲਿਸਤਾਨ ਵਾਲੇ ਵੀ ਨੇ ਤੇ ਹਾਰਡ ਲਾਈਨਰ ਵੀ ਨੇ, ਜਿਨ੍ਹਾਂ ਦੇ ਵਿੱਚ ਵੱਖੋ ਵੱਖਰੇ ਜਿਵੇਂ ਸਿਮਰਨਜੀਤ ਸਿੰਘ ਮਾਨ ਦਾ ਹੈ, ਭਾਈ ਅੰਮ੍ਰਿਤਪਾਲ ਸਿੰਘ ਦਾ ਹੈ, ਦਲ ਖਾਲਸਾ, ਹੋਰ ਹੋਰ ਬਹੁਤ ਸਾਰਾ ਹੈਗਾ। ਤੇ ਦੂਸਰੇ ਪਾਸੇ ਇੱਕ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੇ ਕਿ ਸੱਤਾ ਦੇ ਉੱਪਰ ਵੀ ਕਾਬਜ਼ ਰਹੇ ਨੇ ਪਿਛਲੇ ਸਮੇਂ ਤੋਂ, ਜਿਨ੍ਹਾਂ ਦਾ ਮੇਨ ਮਕਸਦ ਪ੍ਰਾਪਤੀ ਵੀ ਇਹ ਰਹੀ ਹੈ ਵੀ ਸੱਤਾ ਨੂੰ ਪ੍ਰਾਪਤ ਕਰਨਾ ਗਾ ਤੇ ਸੱਤਾ ਦਾ ਸੁੱਖ ਵੀ ਭੋਗਿਆ।
ਹੂੰ
ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੀ ਪਿਛਲੇ ਸਮੇਂ 'ਚ ਵੀ ਦੇਖਿਆ ਵੀ ਵਾਦ ਵਿਵਾਦ ਉੱਠਦੇ ਰਹੇ ਨੇ, ਤੇ ਉਦੋਂ ਇਹ ਲੱਗਦਾ ਸੀ ਵੀ ਇਹਨਾਂ ਦੇ ਵਿੱਚੋਂ ਆਪਸ ਦੇ ਵਿੱਚ ਕਦੇ ਵੀ ਇਹ ਇਹਨਾਂ ਦੀ ਏਕਤਾ ਨਹੀਂ ਹੋਏਗੀ, ਇਹ ਵੱਖੋ ਵੱਖਰੇ ਹੋਣਗੇ। ਪਰੰਤੂ ਕਈ ਵਾਰ ਜਿਵੇਂ ਦੇਖਿਆ ਜਾ ਸਕਦਾ ਤੇ ਇੰਨੀ ਇੰਨੀ ਤਲਖ ਕਲਾਮੀ ਹੋਣ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਹੁੰਦਾ ਰਿਹਾ, ਚਾਹੇ ਜਥੇਦਾਰ ਟੌਹੜਾ ਸਾਹਿਬ ਸੀ, ਚਾਹੇ ਤਲਵੰਡੀ ਸਾਹਿਬ ਸੀ, ਚਾਹੇ ਬਾਦਲ ਸਾਹਿਬ ਸੀ, ਚਾਹੇ ਬਰਨਾਲਾ ਸਾਹਿਬ ਸੀ, ਤੇ ਇਹ ਧਿਰਾਂ ਇੱਕ ਦੂਜੇ ਨੂੰ ਬੜੀ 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 ਤਲਖ।
ਬਿਲਕੁਲ ਡਾਕਟਰ ਸਾਹਿਬ, ਆਪ ਤੁਹਾਡੇ ਕਹਿਣ ਦਾ ਭਾਵ ਕਿ ਆਪਾਂ ਮੰਨ ਸਕਦੇ ਹਾਂ ਕਿ ਕਿਤੇ ਨਾ ਕਿਤੇ ਫਿਰ ਕਿਤੇ ਅੰਦਰਲੀ ਸੁਰ ਏਕਤਾ ਵੱਲ ਜਾਂ ਏਕੇ ਵੱਲ ਵੱਧ ਰਹੀ ਹੈ। ਬਲਵਿੰਦਰ ਸਿੰਘ ਭੂੰਦੜ ਨੇ ਤਾਂ ਹੀ ਅੱਜ ਇੱਕ ਕਹਿ ਸਕਦੇ ਹਾਂ ਇੱਕ ਸਖਤ ਸਟੈਂਡ ਲਿਆ। ਉਸ ਸਟੈਂਡ ਪਿੱਛੇ ਰਣਨੀਤੀ ਕਿਤੇ ਨਾ ਕਿਤੇ ਏਕਾ ਵਾਲੀ ਵੀ ਹੈ, ਜਾਂ ਇੱਕ ਧਿਰ ਨੂੰ ਸਾਈਡ ਲਾਈਨ ਤੇ ਲਾ ਦੇਣਾ, ਖੁੰਝੇ ਲਾਈਨ ਲਾ ਦੇਣਾ, ਇੱਕ ਰਣਨੀਤੀ ਦਾ ਇਹ ਵੀ ਹਿੱਸਾ ਹੋ ਸਕਦਾ। ਖੈਰ, ਵੇਖਣ ਵਾਲੀ ਗੱਲ ਹੈ ਕਿ 7 ਫਰਵਰੀ ਵਾਲਾ ਜਿਹੜਾ ਫੈਸਲਾ ਆਪਣੇ ਆਪ ਵਿੱਚ ਬਹੁਤ ਵੱਡਾ ਹੈ, ਤੇ ਨਾਲ 10 ਫਰਵਰੀ ਦੀ ਜਿਹੜੀ ਤਰੀਕ ਆਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਬੈਠਕ, ਕਿਉਂਕਿ 11 ਨੂੰ ਭੂੰਦੜ ਸਾਹਿਬ ਨੂੰ 7 ਮੈਂਬਰੀ ਕਮੇਟੀ ਨੇ ਸੱਦਿਆ ਹੋਇਆ। ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦੀ ਬੈਠਕ ਹੈ, ਇਹ ਐਡਵੋਕੇਟ ਧਾਮੀ ਵੱਲੋਂ ਨਹੀਂ ਸੱਦੀ ਗਈ, ਆਨਰੇਰੀ ਜਿਹੜੇ ਮੁੱਖ ਸਕੱਤਰ ਨੇ ਕੁਲਵੰਤ ਸਿੰਘ ਮੰਨਣ ਸਾਹਿਬ ਵੱਲੋਂ। ਖੈਰ ਡਾਕਟਰ ਸਾਹਿਬ, ਪਿਛਲੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਇੱਕ ਇਨਕੁਆਇਰੀ ਦਾ ਮਾਮਲਾ ਸੀ, ਐਡਵੋਕੇਟ ਧਾਮੀ ਸਾਹਿਬ ਵੱਲੋਂ ਉਹਦੀ 1 ਮਹੀਨੇ ਦੀ ਮਿਆਦ ਹੋਰ ਇਨਕੁਆਇਰੀ ਅੱਗੇ ਵਧਾ ਦਿੱਤੀ ਗਈ ਸੀ। ਖੈਰ, ਸ਼ਾਇਦ ਹੀ ਕਿ ਇਹ ਹੁਣ ਹਰਪ੍ਰੀਤ ਸਿੰਘ ਵਾਲਾ ਮਾਮਲਾ ਇਸ ਐਗਜ਼ੈਕਟਿਵ ਦੇ ਵਿੱਚ ਹੋਏ, ਕਿਉਂਕਿ ਪੰਥਕ ਮਾਮਲੇ ਆ, ਸ਼੍ਰੋਮਣੀ ਕਮੇਟੀ ਗੁਰਦੁਆਰਾ ਸੰਬੰਧ ਨਾਲ, ਟਰਸਟ ਨਾਲ ਸੰਬੰਧਿਤ ਜਾਂ ਸ਼੍ਰੋਮਣੀ ਕਮੇਟੀ ਦੇ ਹੋਰ ਮਾਮਲੇ ਦੇ ਵਿੱਚ ਜਿਹੜੇ ਵਿਚਾਰੇ ਜਾਣ ਦੀ ਜਿਹੜੀ ਸੰਭਾਵਨਾ ਆਈ ਹੈ, ਭਾਵੇਂ ਮੋਟੇ ਤੌਰ ਤੇ ਖੁੱਲ੍ਹ ਕੇ ਹੁਣ ਤੱਕ ਸਾਡੇ ਕੋਲ ਜਿਹੜਾ ਏਜੰਡਾ ਉਹ ਨਹੀਂ ਪਹੁੰਚਿਆ, ਪਰੰਤੂ ਜਿਹੜਾ ਸੁਣਨ ਦੇ ਵਿੱਚ ਆਇਆ। ਖੈਰ ਡਾਕਟਰ ਸਾਹਿਬ, ਪਰ ਜੇਕਰ ਦੇਖਿਆ ਜਾਵੇ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਰੇ ਮਾਹੌਲ ਦੇ ਵਿੱਚ ਸਿਆਸੀ ਤੇ ਧਾਰਮਿਕ ਪੱਖੋਂ ਕਿਤੇ ਪ੍ਰੈਸ਼ਰ ਹੇਠ ਵੀ ਹੋ ਸਕਦੇ ਹੈ। ਬੈਠਕ 10 ਨੂੰ ਬੁਲਾਈ ਜਾ ਰਹੀ ਹੈ, 11 ਨੂੰ ਅਗਲੀ ਬੈਠਕ ਹੈ। ਬਲਵਿੰਦਰ ਸਿੰਘ ਭੂੰਦੜ ਦਾ ਅੱਜ ਤਹਿਲਕਾ ਭਰੇ ਬਿਆਨ ਹੈ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਇਹਦੇ ਵਿੱਚ ਦੇਖੋ ਪਿਛਲੇ ਸਮੇਂ ਦੀ ਜਿਹੜੀ ਹੋਈ ਹੈ, ਇਹਦੇ ਵਿੱਚ ਹੁਣ ਜਿਹੜੀਆਂ ਇਹਨਾਂ ਨੂੰ ਆਪਸ 'ਚ ਜੋੜ ਕੇ ਦੇਖਿਆ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਬਿਆਨ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 10 ਫਰਵਰੀ ਨੂੰ ਕਾਰਜਕਾਰਨੀ ਦੀ ਮੀਟਿੰਗ ਨੂੰ, ਇਹ ਆਪਸ ਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਦਾ ਜ਼ਰੂਰ ਹੋਏਗਾ, ਜਿਹੜਾ ਕਿ ਕਿਉਂਕਿ 11 ਫਰਵਰੀ ਨੂੰ 7 ਮੈਂਬਰੀ ਕਮੇਟੀ ਦੀ ਮੀਟਿੰਗ ਹੈ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਨੂੰ ਬੁਲਾਇਆ ਗਿਆ। ਇਹਦੇ ਸੰਬੰਧ ਦੇ ਵਿੱਚ ਇਹ ਲਾਜ਼ਮੀ ਹੈ ਕੋਈ ਨਾ ਕੋਈ ਇੱਕ ਲਾਈਨ ਆਫ ਐਕਸ਼ਨ ਜ਼ਰੂਰ ਹੈਗਾ, ਤੇ ਇਹਦੇ ਵਿੱਚ ਧਾਮੀ ਸਾਹਿਬ ਦੇ ਉੱਪਰ ਕਿੰਨਾ ਪ੍ਰੈਸ਼ਰ ਹੈ ਤੇ ਕਿਸ ਤਰ੍ਹਾਂ ਉਹ ਇਹ ਮਾਮਲੇ ਨੂੰ ਹੱਲ ਕਰਦੇ ਨੇ, ਕਿਉਂਕਿ ਜਦੋਂ ਕਿ 4 ਫਰਵਰੀ ਨੂੰ ਮੀਟਿੰਗ ਹੋਈ ਸੀ 7 ਮੈਂਬਰੀ ਕਮੇਟੀ ਦੀ, ਉਦੋਂ ਲੱਗ ਰਿਹਾ ਸੀ ਵੀ ਸ਼ਾਇਦ ਸੁਧਾਰ ਧਿਰ ਤੇ ਇਹ ਨੇੜੇ ਆ ਰਹੀਆਂ ਨੇ ਤੇ ਇਹਨਾਂ ਦਾ ਆਪਸ ਦੇ ਵਿੱਚ ਮਿਲਣ ਹੋਏਗਾ ਤੇ ਇਹਦੇ ਵਿੱਚੋਂ ਅਗਲੀਆਂ ਮੀਟਿੰਗਾਂ ਦੇ ਵਿੱਚ, ਪਰੰਤੂ ਹੁਣ ਜਿਸ ਤਰ੍ਹਾਂ ਦੀ ਇਹ ਲੱਗ ਰਹੀ ਹੈ ਵੀ ਜਿਹੜੀ ਮੇਨ ਸਟ੍ਰੀਮ ਅਕਾਲੀ ਦਲ ਹੈ ਉਹ ਸੁਧਾਰ ਲਹਿਰ ਨੂੰ, ਸੁਧਾਰ ਲਹਿਰ ਦੇ ਆਗੂਆਂ ਨੂੰ ਕੋਈ ਖਾਸ ਅਹਿਮੀਅਤ ਨਹੀਂ ਦੇਣਾ ਚਾਹ ਰਹੀ ਤੇ ਉਹ ਇੱਕ ਤਰਫਾ ਪੂਰੀ ਤਰ੍ਹਾਂ ਆਪਣੇ ਆਪ ਨੂੰ ਸਾਰੀ ਚੀਜ਼ ਨੂੰ ਸਮੈਸ਼ ਕਰਨਾ ਚਾਹ ਰਹੀ ਹੈ, ਤੇ ਇਹਦੇ ਤੋਂ ਤਾਂ ਇਹ ਲੱਗ ਰਿਹਾ ਵੀ ਉਹਨਾਂ ਦੀ ਕੋਈ ਉਹਨਾਂ ਨੂੰ ਵਜ਼ਨਦਾਰ ਨਹੀਂ ਦੇ ਸਕਦੇ।
ਹੂੰ ਜੀ
ਬਾਕੀ ਦੇਖੋ, ਅਕਾਲੀ Politics ਦੇ ਵਿੱਚ ਬੜਾ ਉਤਰਾਅ ਚੜ੍ਹਾਅ ਆਉਂਦਾ ਹੈਗਾ, ਬੜਾ ਕੁਝ ਹੁੰਦਾ ਹੈ, ਤੇ ਇਹ ਵੀ ਹੋ ਸਕਦਾ ਹੈ ਸੁਧਾਰ ਲਹਿਰ ਦੇ ਵਿੱਚ ਕੋਈ ਫੁੱਟ ਪਾਉਣ ਦੇ ਲਈ ਜਾਂ ਕੋਈ ਆਪਣੀ ਰਣਨੀਤੀ ਦੇ ਵਿੱਚ ਇਸ ਤਰ੍ਹਾਂ ਦਾ ਚਲਾ ਕੇ ਇਹਦੇ ਵਿੱਚੋਂ ਕੋਈ ਨਾ ਕੋਈ ਇੱਕ ਨਤੀਜਾ ਕੱਢਣਾ ਹੋਵੇ।
ਹੂੰ ਜੀ ਹੂੰ
ਤੇ ਬਾਕੀ ਜਿਸ ਤਰ੍ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਮੀਟਿੰਗ ਬੁਲਾਈ ਗਈ ਹੈ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਵੀ ਹੋ ਸਕਦਾ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਤੋਂ ਇਲਾਵਾ ਹੋਰ ਵੀ ਕੁਝ ਜਿਹੜੇ ਪ੍ਰਬੰਧਕੀ ਮਾਮਲੇ ਵੀ ਹੋਣਗੇ, ਕਿਉਂਕਿ ਸੁਧਾਰ ਲਹਿਰ ਵੀ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਰਹੀ ਹੈ, ਉਹਨਾਂ ਦੇ ਮਿੱਤਰ ਸੰਬੰਧੀ ਰਿਸ਼ਤੇਦਾਰ ਜਾਂ ਉਹਨਾਂ ਦੇ ਪਾਸ ਕੁਝ ਨਾ ਕੁਝ ਜਿਹੜਾ ਕਿ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਬੜਾ ਕੁਝ ਇਸ ਤਰ੍ਹਾਂ ਦਾ ਵਾਪਰਦਾ ਰਿਹਾ ਤੇ ਉਹਨਾਂ ਨੂੰ ਜਿਵੇਂ ਕਿ ਕਾਰਜਕਾਰਨੀ ਦੇ ਮੈਂਬਰਾਂ ਨੂੰ ਕੁਝ ਕੁਝ ਇਲਾਕੇ ਸੰਭਾਲੇ ਜਾਂਦੇ ਨੇ, ਜਿਸ ਤਰ੍ਹਾਂ ਦਾ ਜਿਵੇਂ ਪ੍ਰਬੰਧ ਚੱਲਦਾ ਰਿਹਾ ਤੇ ਕਾਫੀ ਕੁਝ ਹੈ ਵੀ ਉਹ ਵੀ ਹੋ ਸਕਦੀ ਹੈ ਵੀ ਉਹਨਾਂ ਨੂੰ ਇਸ ਤਰ੍ਹਾਂ ਦਾ ਦਬਾਅ ਬਣਾਉਣ ਦੇ ਲਈ ਜਾਂ ਇੱਕ ਰਣਨੀਤੀ ਦੇ ਤਹਿਤ ਇਸ ਤਰ੍ਹਾਂ ਕਾਰਜ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਤੇ। ਪਰੰਤੂ ਇਹ ਸਾਫ਼ ਹੈ ਵੀ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਔਰ ਭੂੰਦੜ ਸਾਹਿਬ ਦਾ ਬਿਆਨ ਇੱਕ ਦੂਸਰੇ ਨਾਲ ਹੈ ਕੁਛ ਨਾ ਕੁਛ ਇਹਦੇ ਵਿੱਚੋਂ ਜਿਹੜਾ ਕਿ ਰਾਜਸੀ ਇਹਦਾ ਮਨੋਰਥ ਹੋਏਗਾ।
ਹੂੰ ਕਿਸੇ ਵੱਡੇ ਮਾਹੌਲ ਨੂੰ ਸੱਦਾ ਦੇਣ ਵਾਲਾ ਸੰਕੇਤ ਆਪਾਂ ਮੰਨ ਸਕਦੇ ਹਾਂ ਅਗਲੇ ਸਮੇਂ। ਪਰ ਡਾਕਟਰ ਸਾਹਿਬ, ਇੱਥੇ ਇੱਕ ਛੋਟੀ ਜਿਹੀ ਹੋਰ ਗੱਲ ਕਿ ਪਿਛਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ ਚੰਡੀਗੜ੍ਹ ਮੁੱਖ ਦਫ਼ਤਰ 'ਚ ਕੀਤੀ ਗਈ ਬੈਠਕ ਦੌਰਾਨ 2-3 ਵਾਰ ਪਾਰਟੀ ਦੇ ਨਿਗਰਾਨ ਨਿਯੁਕਤ ਕੀਤੇ ਗਏ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਬਾਅਦ ਦੇ ਵਿੱਚ ਨਿਗਰਾਨ ਲਾ ਦਿੱਤਾ ਗਿਆ, ਮਨਪ੍ਰੀਤ ਸਿੰਘ ਇਆਲੀ ਵੀ ਅਬਜ਼ਰਵਰ, ਕਹਿਣ ਦਾ ਭਾਵ ਉਹਨਾਂ ਵਿੱਚੋਂ ਕੁਛ ਨੇ ਆਬਜੈਕਸ਼ਨ ਵੀ ਕੀਤੇ, ਸੰਤਾ ਸਿੰਘ ਅਹਿਮਦਪੁਰੀ ਸਾਹਿਬ, ਵਡਾਲਾ ਸਾਹਿਬ ਜਾਂ ਇਸ ਤਰ੍ਹਾਂ ਦਾ ਕੁਛ, ਪਰੰਤੂ ਕਿਸੇ ਨੇ ਹਾਲੇ ਤੱਕ ਉਸ ਅਬਜ਼ਰਵਰ ਦੀ ਡਿਊਟੀ ਨੂੰ, ਭਾਵੇਂ ਉਹ ਡਿਊਟੀ ਹਾਲੇ ਤਾਈਂ ਉਹਦੇ ਵਿੱਚ ਸੇਵਾਵਾਂ ਨਹੀਂ ਅਰਪਿਤ ਕੀਤੀਆਂ, ਸ਼ੁਰੂ ਨਹੀਂ ਕੀਤੀਆਂ, ਪਰੰਤੂ ਰਿਟਨ ਪੱਧਰ ਉੱਤੇ, ਲਿਖਤੀ ਪੱਧਰ ਉੱਤੇ ਅਸਤੀਫਾ ਵੀ ਨਹੀਂ ਦਿੱਤਾ। ਕਹਿਣ ਦਾ ਭਾਵ ਕਿ ਮੁਨਕਰ ਨੇ, ਪਰ ਰਿਟਨ ਪੱਖੋਂ, ਲਿਖਤੀ ਪੱਖੋਂ ਅਸਤੀਫੇ ਵਾਲੀ ਹਾਲੇ ਤੱਕ ਕੋਈ ਗੱਲ ਨਹੀਂ। ਕਹਿਣ ਦਾ ਭਾਵ ਕਿ ਉਹ ਸਾਰੀ ਦੀ ਸਾਰੀ ਲੀਡਰਸ਼ਿਪ ਕਿਤੇ ਨਾ ਕਿਤੇ ਇੱਕ ਕੋਣ ਵੱਲ ਇੱਕ ਹੈ, ਏਕਤਾ ਵੱਲ ਵੱਧਦੀ ਵੀ ਵਿਖਾਈ ਦੇ ਰਹੀ ਹੈ, ਪਰੰਤੂ ਜਦੋਂ ਕਈ ਵਾਰ ਇਸ ਤਰ੍ਹਾਂ ਦੇ ਟੇਢੇ ਮੇਢੇ ਬਿਆਨ ਵਿੱਚ ਆ ਜਾਂਦੇ ਆ ਤਾਂ ਇੱਕ ਵਾਰ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਫਿਰ ਇੱਕ ਮੋੜਾ ਆਪਾਂ ਹੁੰਦਾ ਵੇਖਦੇ ਹਾਂ। ਹੁਣ ਵਾਲੇ ਮੋੜੇ ਨੂੰ ਛੋਟਾ ਜਿਹਾ ਸੰਖੇਪ ਕਰਕੇ ਦੱਸਿਓ ਕਿ ਕੀ ਰਹਿਣ ਵਾਲਾ ਹੈ, ਅਕਾਲੀ ਦਲ ਦੀ ਮਜ਼ਬੂਤੀ ਕਿਵੇਂ ਹੋਏਗੀ, 2 ਦਸੰਬਰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜਾ ਆਇਆ ਫੈਸਲਾ ਸੀ, ਉਹਦਾ ਮੁੱਖ ਮੰਤਵ ਜੇ ਕਹਿ ਲਈਏ ਕਿ ਮੇਨ ਆਈਡੀਆ ਇਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰਨਾ ਹੈ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਆਇਆ ਸੀ ਜਾਂ ਆਦੇਸ਼ ਆਏ ਸੀਗੇ, ਉਸ ਦੇ ਪ੍ਰਤੀ ਕਾਫੀ ਲੋਕਾਂ ਦੇ ਵਿੱਚ ਉਤਸ਼ਾਹ ਵੀ ਆਇਆ ਸੀ। ਪਰ ਹੁਣ ਜਿਹੜੀ ਲੱਗ ਰਹੀ ਹੈ ਵੀ ਇੱਕ ਦੂਸਰੇ ਦੇ ਉੱਪਰ ਆਪਣਾ ਦਬਾਅ ਬਣਾਉਣ ਦੀ ਜਿਵੇਂ ਰਣਨੀਤੀ ਹੈ, ਉਹਦੇ ਤੋਂ ਲੱਗਦਾ ਵੀ ਕਿਤੇ ਉਹਦਾ ਹੱਥ ਤਾਂ ਨਹੀਂ ਭਾਰੂ ਹੋ ਗਿਆ। ਹੁਣ ਜਿਸ ਤਰ੍ਹਾਂ ਕਿ 4 ਫਰਵਰੀ ਦੀ ਜਿਹੜੀ ਕਮੇਟੀ ਬਣਾਈ ਗਈ ਹੈ, 7 ਮੈਂਬਰੀ ਕਮੇਟੀ ਦੀ ਮੀਟਿੰਗ ਤੋਂ ਬਾਅਦ ਇਹ ਲੱਗਣ ਲੱਗ ਗਿਆ ਸੀ ਵੀ ਸੁਧਾਰ ਲਹਿਰ ਵਾਲਿਆਂ ਦਾ ਥੋੜਾ ਹੱਥ ਉੱਪਰ ਆ ਰਿਹਾ ਹੈਗਾ, ਪਰੰਤੂ ਇਹਦੇ ਬਦਲ ਦੇ ਵਿੱਚ ਹੁਣ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਨਵਾਂ ਬਿਆਨ ਅੱਜ ਜਿਸ ਤਰ੍ਹਾਂ ਕਿ ਭੂੰਦੜ ਸਾਹਿਬ ਦਾ ਆਇਆ,
ਬਹਾਦਰਗੜ੍ਹ। ਹਾਂ, ਸਿਆਸੀ ਦਬਕਾ ਕਹਿ ਲਈਏ ਕਿ ਸਿਆਸੀ ਦਬਕਾ ਫਿਰ ਮਾਰਿਆ ਵੀ ਇਹ ਸਾਡੀ ਭਰਤੀ ਜਾਰੀ ਹੈ, ਅਸੀਂ ਹੋਰ ਭਰਤੀ ਕਰਾਂਗੇ। ਬਿਲਕੁਲ ਜੀ।
ਤੇ ਇਹਦੇ ਵਿੱਚੋਂ ਇਹ ਲੱਗਦਾ ਵੀ ਸ਼ਾਇਦ ਇਹਨਾਂ ਦੀ ਆਪਸ ਦੇ ਤੌਰ ਦੇ ਉੱਪਰ ਗੱਲਬਾਤ ਵੀ ਚੱਲ ਰਹੀ ਹੈ ਤੇ ਇੱਕ ਦੂਜੇ ਦੇ ਉੱਪਰ ਦਬਾਅ ਬਣਾ ਕੇ ਸ਼ਰਤਾਂ ਤੈਅ ਕਰਨ ਦੀ ਉਹ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਜੇ ਦੇਖਿਆ ਜਾਵੇ ਭਰਤੀ ਦਾ ਕੋਈ ਉਹ ਨਹੀਂ, ਭਰਤੀ ਹੋ ਜਾਣੀ ਹੈਗੀ, ਭਰਤੀ ਹੋ ਰਹੀ ਹੈ। ਤੇ ਸਭ ਤੋਂ ਵੱਡੀ ਜਿਹੜੀ ਗੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਫਖਰੇ ਕੌਮ ਵਾਪਸ ਲਿਆ ਗਿਆ ਤੇ ਉਹ ਬੜਾ ਵੱਡਾ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਡੈਮੇਜ ਕਰ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਕਹਾਂਗੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਲਈ ਵੀ ਬੜਾ ਵੱਡਾ ਉਹ ਹੈ ਇਹ, ਕਿਉਂਕਿ ਕਿਸੇ ਦੇ ਮਰਨ ਉਪਰੰਤ ਅਵਾਰਡ ਤਾਂ ਦਿੱਤੇ ਜਾਂਦੇ ਰਹੇ ਨੇ ਕਿ ਪਰੰਤੂ ਵਾਪਸ ਬਹੁਤ ਘੱਟ ਬੰਦਿਆਂ ਤੋਂ ਲਿਆ ਜਾਂਦਾ ਹੈਗਾ। ਬੜੀ ਵੱਡੀ ਉਹ ਹੈ, ਇਹਨੂੰ ਜੇ ਦੇਖਿਆ ਜਾਵੇ ਇਹਦੇ ਬੜੇ ਪੋਲੀਟੀਕਲ ਮਾਅਨੇ ਨੇ, ਰਾਜਸੀ ਮਾਅਨੇ ਨੇ। ਤੇ ਜੇਕਰ ਇਹ ਹੈ, ਹੁਣ ਸਭ ਤੋਂ ਵੱਡੀ ਗੱਲ ਇਹੀ ਹੋ ਰਹੀ ਹੋਏਗੀ ਵੀ ਇਸ ਨੂੰ ਕਿਵੇਂ ਸੌਰਟ ਆਊਟ ਕਰਨਾ ਹੈਗਾ। ਇਸ ਦੇ ਲਈ ਸੌਰਟ ਆਊਟ ਤਦੇ ਹੋਏਗਾ ਜਦੋਂ ਸਾਰੀਆਂ ਧਿਰਾਂ ਜਿਹੜੀਆਂ ਕਹੇ, ਚਾਹੇ ਸੁਧਾਰ ਲਹਿਰ ਹੈ ਚਾਹੇ ਦੂਸਰੀ ਹੈ, ਉਹ ਆਪਸ ਦੇ ਵਿੱਚ ਰਲ ਮਿਲ ਕੇ ਇਸ ਦਾ ਮਾਮਲੇ ਦਾ ਕੋਈ ਹੱਲ ਕੱਢਣਗੇ। ਇਹ ਸਭ ਤੋਂ ਵੱਡਾ ਜਿਹੜਾ ਪੀੜਾਜਨਕ ਵਿਸ਼ਾ ਹੈਗਾ ਅਸਲੀ ਇਸ ਗੱਲ ਨੂੰ, ਜਿਹੜੇ ਇਹਦਾ ਰਾਜਸੀ ਵੀ ਹੈ ਤੇ ਧਾਰਮਿਕ ਤੌਰ ਦੇ ਉੱਪਰ, ਕਿਉਂਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਇਹ ਅਵਾਰਡ ਦਿੱਤਾ ਗਿਆ ਫਖਰੇ ਕੌਮ ਦਾ, ਉਹਨਾਂ ਦਾ ਧਰਮ ਪ੍ਰਤੀ, Punjab ਪ੍ਰਤੀ, ਪੰਜਾਬੀਅਤ ਪ੍ਰਤੀ, ਸੱਭਿਆਚਾਰ ਪ੍ਰਤੀ ਜਾਂ ਸਿੱਖ ਇਤਿਹਾਸ ਪ੍ਰਤੀ ਪਾਈਆਂ ਸੇਵਾਵਾਂ ਦੇ ਯੋਗਦਾਨ ਬਦਲੇ ਉਹਨਾਂ ਨੂੰ ਇਹ ਪੁਰਸਕਾਰ ਦਿੱਤਾ ਗਿਆ ਸੀ। ਤੇ ਹੁਣ ਉਹ ਉਸੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵਾਪਸ ਲਿਆ ਜਾਣਾ, ਇਹਦਾ ਮਤਲਬ ਹੈ ਉਹਨਾਂ ਦੇ ਕਿ ਸਾਰੇ ਕੰਮਾਂ ਨੂੰ ਬਿਲਕੁਲ ਹੀ ਅਣਡਿੱਠ ਕੀਤਾ ਗਿਆ। ਤੇ ਜਦ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ 14 ਜਨਵਰੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਮਾਘੀ ਮੇਲੇ ਦੇ ਇਕੱਠ ਦੇ ਵਿੱਚ ਸਭ ਤੋਂ ਵੱਧ ਜ਼ੋਰ ਹੀ ਇਹ ਲਾਇਆ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ Punjab ਨੂੰ ਇਸ ਤਰ੍ਹਾਂ ਕੀਤਾ, Punjab ਦੀ ਤਰੱਕੀ ਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਆ, ਉਹਨਾਂ ਨੇ ਕੈਦਾਂ ਕੱਟੀਆਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉੱਪਰ ਹੀ ਕੇਂਦਰਿਤ ਸੀ, ਉਹਨਾਂ ਦੇ ਉੱਪਰ ਹੀ ਹੈ। ਹੁਣ ਇਹ ਇਸ ਮਾਮਲੇ ਦੇ ਵਿੱਚ ਇਹ ਜਿਹੜਾ ਇੱਕ ਕਨਫਲਿਕਟ ਹੈ ਜਾਂ ਇੱਕ ਕੰਟਰਾਡਿਕਸ਼ਨ ਰੇਜ਼ ਹੋ ਰਹੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਫੈਸਲਾ ਇਸੇ ਤਰ੍ਹਾਂ ਰਹਿੰਦਾ ਤਾਂ ਬਾਦਲ ਪਰਿਵਾਰ ਦੇ ਲਈ ਬੜੀ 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 ਚਿੰਤਾਜਨਕ ਮਾਮਲਾ ਹੈ। ਇਸ ਸੰਬੰਧ ਦੇ ਵਿੱਚ ਹੋ ਸਕਦਾ ਇਹ ਜਿਹੜੀ ਅੱਜ ਕੱਲ੍ਹ ਉਠਕ ਬੈਠਕ ਹੋ ਰਹੀ ਹੈ, ਇਹਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਇੱਕ ਦਬਾਅ ਬਣਾਉਣ ਦੇ ਟੈਕਟਿਕਸ ਵੀ ਹੋ।
ਕਹਿਣ ਦਾ ਭਾਵ ਕਿ ਭਾਵੇਂ ਕਿ ਅਕਾਲੀ ਦਲ ਦੇ ਬਖੇੜੇ ਦੇ ਜਿਹੜੇ ਝੰਜਟ ਹੈ ਜਾਂ ਜੋ ਵੀ ਹੈ, ਉਹਦੇ ਕਈ ਕਾਰਨ ਨੇ, ਕਈ ਪੱਖ ਨੇ, ਪਰੰਤੂ ਕਿਤੇ ਨਾ ਕਿਤੇ ਜਿਹੜਾ ਇੱਕ ਬਖੇੜਾ ਵਿੱਚ ਖੜਾ ਵਿਖਾਈ ਦਿੰਦਾ, ਉਹ ਦਬਾਅ ਦੀ ਰਾਜਨੀਤੀ ਵੀ ਹੈ, ਇੱਕ ਦੂਜੇ ਉੱਤੇ ਦਬਾਅ ਬਣਾ ਕੇ ਅੱਗੇ ਵਧਣਾ। ਹੁਣ ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਇਹ ਦਬਾਅ ਦੀ ਰਾਜਨੀਤੀ ਅਕਾਲੀ ਦਲ ਨੂੰ ਕੀ ਸਾਰਥਕ ਸਿੱਧ ਹੋਏਗੀ ਜਾਂ ਪਿਛਲੇ ਜਿਹੜਾ ਮਾਹੌਲ ਰਿਹਾ ਅਕਾਲੀ ਦਲ ਲਈ, ਕਹਿਣ ਦਾ ਭਾਵ ਕਿ ਸਿਆਸੀ ਲਿਹਾਜ਼ ਉੱਤੇ ਮਾੜਾ ਪ੍ਰਦਰਸ਼ਨ, ਵੋਟ ਵਾਲੇ ਮਾਹੌਲ ਦੇ ਵਿੱਚ ਅਕਾਲੀ ਦਲ ਨੇ ਵੱਡੇ ਪੱਧਰ ਉੱਤੇ ਪਿਛਲੇ ਸਮੇਂ ਜਿਹੜੀਆਂ ਮਾਰਾਂ ਖਾਧੀਆਂ ਨੇ, ਇਹ ਵੋਟ ਰਾਜਨੀਤੀ ਦੇ ਵਿੱਚੋਂ ਕਿਵੇਂ ਅਕਾਲੀ ਦਲ ਉੱਭਰ ਕੇ ਸਾਹਮਣੇ ਆਏਗਾ, ਇਹ ਵੇਖਣ ਵਾਲੀ ਗੱਲ ਹੈ। ਪਰੰਤੂ ਬਲਵਿੰਦਰ ਸਿੰਘ ਭੂੰਦੜ ਦਾ ਜਿਹੜਾ ਅੱਜ ਦਾ ਬਿਆਨ ਹੈ ਕਿ ਅਸੀਂ 35 ਲੱਖ ਜਿਹੜੇ ਭਰਤੀ ਜਿਹੜੀ ਹੈ ਅਕਾਲੀ ਦਲ ਦੀ ਉਹ ਕਰਨੀ ਹੈ ਤੇ ਵੱਡਾ ਉਤਸ਼ਾਹ ਮਿਲ ਰਿਹਾ। ਹੁਣ ਵੇਖਣ ਵਾਲੀ ਗੱਲ ਹੈ ਕਿ ਉਹ ਉਤਸ਼ਾਹ ਕਿਸ ਤਰ੍ਹਾਂ ਦਾ, ਪ੍ਰਤੀਕਰਮ ਦੇਖਦੇ ਹਾਂ ਕਿ ਸੁਧਾਰ ਧਿਰ ਜਿਹੜੀ ਸੁਧਾਰ ਧਿਰ ਲੀਡਰਸ਼ਿਪ ਉਹਦਾ ਇਹ ਸਾਰੇ ਮਾਹੌਲ ਦੇ ਵਿੱਚ ਅਕਾਲੀ ਦਲ ਦੇ ਜਿਹੜਾ ਬਿਆਨ ਆਉਂਦਾ ਬਲਵਿੰਦਰ ਸਿੰਘ ਭੂੰਦੜ ਸਾਹਿਬ ਦਾ, ਉਹਦੇ ਤੇ ਪ੍ਰਤੀਕਰਮ ਕੀ ਆਉਂਦਾ। ਅੱਜ ਇਹਦੇ ਨਾਲ ਡਾਕਟਰ ਸਾਹਿਬ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਸੋ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਰਹੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਸਟ ਦੇ ਸੰਪਾਦਕ doctor Bhagwant Singh ji. So doctor ਸਾਹਿਬ, ਚੈਨਲ E-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E mission Punjabi.